ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ RAMTEX ਦੇ ਪਸ਼ਮੀਨੇ ਦੇ ਕੱਟ ਪੀਸ, ਕਿਉਂਕਿ ਮੌਸਮ ਬਦਲ ਗਿਆ ਜੀ, ਸਾਰੀਆਂ ਭੈਣਾਂ ਨੇ ਅੱਗੇ ਸੂਟ ਵੀ ਸਟਿਚ ਕਰਾਣੇ ਆ ਤੇ ਅਸੀਂ ਪਸ਼ਮੀਨੇ ਦੇ ਤੁਹਾਡੇ ਵਾਸਤੇ ਕੱਟ ਪੀਸ ਲੈ ਕੇ ਆਏ, ਉਹ ਵੀ RAMTEX ਦੇ ਬ੍ਰਾਂਡ ਦੇ ਪੀਸ ਰਹਿਣਗੇ ਜੀ ਤੇ ਪ੍ਰਾਈਸ ਰਹਿਣੀ 170 ਰੁਪਏ ਪਰ ਮੀਟਰ ਦਵਾਂਗੇ ਤੁਹਾਨੂੰ ਪੀਸ RAMTEX ਦੇ। ਬਿਲਕੁਲ ਬੈਸਟ ਵਾਲੀ ਕੁਆਲਿਟੀ ਹੈ ਜੀ RAMTEX ਦੀ, ਚੈੱਕ ਕਰ ਸਕਦੇ ਹੋ। ਜਿਹੜਾ ਤੁਹਾਨੂੰ ਸੂਟ ਮਿਲਣਾ 1500 ਦੇ ਵਿੱਚ ਸੂਟ ਮਿਲਦਾ ਹੋਊਗਾ ਜੀ RAMTEX ਦਾ, ਅੱਜ ਤੁਹਾਨੂੰ ਦਵਾਂਗੇ ਸਿਰਫ 170 ਰੁਪਏ ਪਰ ਮੀਟਰ। ਦੇਖੋ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਜੀ ਮੋਰ ਤੋਂ। RAMTEX ਦੇ ਕੱਟ ਪੀਸ ਰਹਿਣੇ ਆ ਜੀ ਪਸ਼ਮੀਨੇ ਦੇ, ਸਾਰੇ ਕੱਟ ਪੀਸ RAMTEX ਦੇ ਰਹਿਣਗੇ, ਸਾਰਿਆਂ ਉੱਪਰ ਤੁਹਾਨੂੰ ਸਟੈਂਪ ਮਿਲੂਗੀ ਤੇ ਪ੍ਰਾਈਸ ਰਹਿਣੀ 170 ਰੁਪਏ ਪਰ ਮੀਟਰ। ਤੇ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਪਹਿਲੀ ਵਾਰ ਜੋ ਮੇਰਾ ਚੈਨਲ ਦੇਖ ਰਹੀ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਜੀ ਮੇਰੀ ਵੀਡੀਓ ਦਾ। ਤੇ ਤੁਸੀਂ ਮੈਨੂੰ ਇੰਸਟਾ ਤੇ ਵੀ ਫੋਲੋ ਕਰ ਸਕਦੇ ਹੋ ਜੀ, ਇੰਸਟਾ ਤੇ ਸਾਡਾ ਪੇਜ ਹੈ ਜੀ, ਉਹ ਤੋਂ ਡਿਸਕ੍ਰਿਪਸ਼ਨ ਦਿੱਤਾ ਹੋਇਆ, ਉੱਥੋਂ ਤੁਸੀਂ ਸਾਡੇ ਇੰਸਟਾ ਤੇ ਫੋਲੋ ਕਰ ਸਕਦੇ ਹੋ। ਇਹ ਵਾਲਾ ਪੇਜ ਦੇਖ, ਇਹ ਵਾਲਾ ਚੈੱਕ ਕਰੋ ਜੀ ਪੀਸ, ਸ਼ਰਟ ਪੀਸ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣਾ, ਬਹੁਤ ਹੀ ਪਿਆਰਾ ਮਹਿੰਦੀ ਜਿਹੀ ਸ਼ੇਡ ਚ ਆਣਾ ਜੀ। ਦੇਖੋ ਜੀ, ਠੀਕ ਹੈ ਜੀ, 170 ਰੁਪਏ ਪਰ ਮੀਟਰ ਰਹਿਣ ਵਾਲੇ ਇਹ ਵਾਲੇ ਪੀਸ RAMTEX ਦੇ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਗਾਰੰਟੀ ਹੈ ਜਿਹਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਬੁਰ ਨਹੀਂ ਆਉਣੀ, ਇਹ ਵਾਲੇ ਸਟੱਫ ਦੇ ਉੱਪਰ ਕਿਸੇ ਤਰ੍ਹਾਂ ਦੀ ਬੁਰ ਨਹੀਂ ਆਉਣੀ, ਕਿਉਂਕਿ RAMTEX ਦੇ ਪੀਸ ਰਹਿਣ ਵਾਲੇ ਆ ਜੀ। RAMTEX ਦੇ ਜੋ ਕੱਟ ਪੀਸ ਹੈ ਉਹ ਵੀ ਬੜੀ ਮੁਸ਼ਕਲ ਦੇ ਨਾਲ ਮਿਲਦੇ ਆ ਜੀ, ਤੁਹਾਨੂੰ ਕਿਤੇ ਕਿਤੇ ਮਿਲਣਗੇ, ਕਦੇ RAMTEX ਦੇ ਕੱਟ ਪੀਸ ਕਿਸੇ ਕਿਤੇ ਮਿਲਣਗੇ ਜੀ, ਕਦੇ ਮਿਲਦੇ ਨਹੀਂ ਹੈਗੇ, ਬਹੁਤ ਘੱਟ ਮਿਲਦੇ ਆ RAMTEX ਦੇ, ਕਿਉਂਕਿ ਬ੍ਰਾਂਡ ਬਹੁਤ ਹਾਈ ਕੁਆਲਿਟੀ ਦਾ ਰਹਿੰਦਾ, ਕੱਟ ਪੀਸ ਨਹੀਂ ਆਉਂਦੇ ਜ਼ਿਆਦਾ ਇਹਨਾਂ ਦੇ। ਲਓ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਤੁਹਾਨੂੰ 4 ਮੀਟਰ ਤੱਕ ਮਿਲ ਜਾਣਾ ਜੀ ਇਹ ਵਾਲਾ ਸਟੱਫ। ਇਹ ਵਾਲਾ ਦੇਖੋ ਜੀ, ਇਹ ਵੀ ਸ਼ਾਰਟ ਪੀਸ ਰਹੂਗੀ ਜੀ, RAMTEX ਦੀ ਸ਼ਾਰਟ ਪੀਸ ਰਹਿਣੀ ਹੈ, ਬਹੁਤ ਹੀ ਪਿਆਰਾ ਜਿਹਾ ਪੀਸ ਰਹੂਗਾ ਜੀ। ਪ੍ਰਿੰਟ ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ ਜੀ RAMTEX ਦੇ ਪੀਸਾਂ ਦੀ, ਠੀਕ ਹੈ ਜੀ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 170 ਰੁਪਏ ਪਰ ਮੀਟਰ ਦੇ ਨਾਲ। ਲਓ ਜੀ, ਇਹ ਚੈੱਕ ਕਰੋ ਜੀ, ਕਈ ਮੇਰੀਆਂ ਭੈਣਾਂ ਦਾ ਤਾਂ 3 ਵਿੱਚ 3.5 ਵਿੱਚ ਹੀ ਸੂਟ ਬਣ ਜਾਂਦਾ ਜੀ, ਕਿਉਂਕਿ ਜੋ ਆਪਣੀ ਬਾਟਮ ਆ, ਆਪਾਂ ਸਟ੍ਰੇਟ ਬਾਟਮ ਪਾਉਣੇ ਆ, ਗਰਮ ਸੂਟਾਂ ਦੀ ਜ਼ਿਆਦਾ ਹੈਵੀ ਬਾਟਮ ਨਹੀਂ ਚੱਲਦੀ, ਸਟ੍ਰੇਟ ਬਾਟਮ ਚੱਲਦੀ ਹੈ। 3.5 4 ਵਿੱਚ ਤੁਹਾਡਾ ਸੂਟ ਬਣ ਜਾਂਦਾ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟਾਂ ਵਿੱਚ ਰਹਿਣੇ ਆ ਪੀਸ ਅੱਜ ਦੇ। ਲਓ, ਕਲਰ ਚੈੱਕ ਕਰੋ, ਪ੍ਰਿੰਟ ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ 4 ਮੀਟਰ ਤੱਕ ਤੁਹਾਨੂੰ ਮਿਲ ਜਾਣਾ ਜੀ, 4 3.5 ਮੀਟਰ ਦੀ ਕੱਟ ਤੱਕ ਮਿਲ ਜਾਣਾ ਪੀਸ ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ ਜੀ। 170 ਰੁਪਏ ਪਰ ਮੀਟਰ ਰਹਿਣੇ ਆ ਜੀ ਇਹ ਵਾਲੇ ਪੀਸ RAMTEX ਦੇ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਲਾਈਟ ਜਿਹਾ ਪ੍ਰਿੰਟ ਹੈ, ਪਰ ਬਹੁਤ ਪਿਆਰਾ ਪੀਸ ਹੈ, ਪ੍ਰਿੰਟ ਬਹੁਤ ਸੋਹਣਾ ਜੀ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਸਭ ਨੂੰ ਪਤਾ ਜੀ RAMTEX ਦੇ ਸੂਟਾਂ ਦੇ ਉੱਪਰ ਕੋਈ ਕੰਪਲੇਨ ਨਹੀਂ ਹੈ, ਨਾ ਕੋਈ ਬੋਰ ਆਵੇ ਇਹਨਾਂ ਦੇ ਉੱਪਰ। ਜਿੰਨਾ ਚਿਰ ਤੁਸੀਂ ਮਰਜ਼ੀ ਸੀਜ਼ਨ ਪਾਈ ਚੱਲੋ ਜੀ RAMTEX ਨੂੰ। ਗਰਮ ਪਸ਼ਮੀਨਾ ਰਹਿਣਾ ਜੀ RAMTEX ਦਾ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ। ਮਹਿੰਦੀ ਬਾਟਮ ਦੇ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਲਓ ਜੀ, RAMTEX ਦਾ ਹੀ ਰਹਿਣਾ। ਲਓ, ਇਹ ਵਾਲਾ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ RAMTEX ਦਾ। ਲਓ ਜੀ, RAMTEX ਦੀ ਤੁਹਾਨੂੰ ਸਟੈਂਪ ਮਿਲ ਜਾਣੀ ਉੱਪਰ ਲੱਗੀ ਹੋਈ। ਲਓ ਜੀ, RAMTEX ਦੀ ਹੀ ਪਸ਼ਮੀਨੇ ਦੇ ਕੱਟ ਪੀਸ ਰਹਿਣ ਵਾਲੇ ਆ। ਅਗਲਾ ਪ੍ਰਿੰਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਜਿਹਾ ਪੀਸ ਰਹਿਣਾ। ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ। ਲਓ ਜੀ, ਠੀਕ ਹੈ ਜੀ, ਐਦਾਂ ਦੇ ਕੱਟ ਪੀਸ ਲੈਣ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਗਰਮ ਤੋਂ ਕਾਫੀ ਤਰ੍ਹਾਂ ਦੇ ਕੱਟ ਪੀਸ ਮਿਲ ਜਾਣਗੇ ਸਾਡੇ ਕੋਲੋਂ। ਦੇਖੋ, ਵੈਲਵਟ ਦੇ ਵਿੱਚ ਵੀ ਕੱਟ ਪੀਸ ਆਉਣਗੇ, ਠੀਕ ਹੈ ਜੀ, ਤੇ ਦਾਸ ਬ੍ਰਾਂਡ ਦੇ ਵੀ ਕੱਟ ਪੀਸ ਆਉਣ ਵਾਲੇ ਆ ਜੀ। ਸਭ ਤਰ੍ਹਾਂ ਦੇ ਕੱਟ ਪੀਸ ਮਿਲਣਗੇ ਪਸ਼ਮੀਨੇ ਦੇ ਵਿੱਚ। ਐਦਾਂ ਦੇ ਕੱਟ ਪੀਸ ਲੈਣ ਲਈ ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਚੈੱਕ ਕਰੋ ਜੀ, RAMTEX ਦੇ ਰਹਿਣੇ ਆ ਜੀ। ਕਲਰ ਬਹੁਤ ਪਿਆਰੇ ਜਿਹੇ ਰਹਿਣ ਵਾਲੇ ਇਹਨਾਂ ਪੀਸਾਂ ਦੇ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ। ਸਟੈਂਪ ਵੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, 170 ਰੁਪਏ ਪਰ ਮੀਟਰ ਰਹਿਣੇ ਆ ਜੀ ਪੀਸ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ, ਠੀਕ ਹੈ ਜੀ। ਲਓ, RAMTEX ਦੀ ਮੋਹਰ ਤੁਹਾਨੂੰ ਸਭ ਦੇ ਉੱਪਰ ਮਿਲਣੀ ਆ, ਚੈੱਕ ਕਰੋ ਜੀ, ਠੀਕ ਹੈ ਜੀ। ਪ੍ਰਿੰਟ ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟਾਂ ਦੇ ਵਿੱਚ ਰਹਿਣੇ ਆ RAMTEX ਦੇ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਲਓ ਜੀ, ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ ਇਹਦੀ। ਗ੍ਰੇ ਕਲਰ ਦੇ ਵਿੱਚ ਆਉਣਾ ਜੀ ਇਹ ਵਾਲਾ ਪੀਸ। ਲਓ ਜੀ, ਇਹ ਵਾਲਾ ਦੇਖੋ ਜੀ, ਇਹਦੀ ਪ੍ਰਿੰਟਿੰਗ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ, ਠੀਕ ਹੈ ਜੀ। RAMTEX ਦੇ ਪੀਸਾਂ ਦੇ ਕੱਟ ਪੀਸ ਬਹੁਤ ਘੱਟ ਆਉਂਦੇ ਆ ਜੀ, ਠੀਕ ਹੈ ਜੀ। ਤੁਹਾਡੇ ਵਾਸਤੇ ਸੁਨਹਿਰੀ ਮੌਕਾ, ਪੀਸ ਲੈ ਕੇ ਆਏ RAMTEX ਦੇ, ਬਾਈ ਕਰ ਸਕਦੇ ਹੋ, ਗਰੰਟੀ ਵਾਲੇ ਪੀਸ ਹੈ, ਠੀਕ ਹੈ ਜੀ। ਸਭ ਨੂੰ ਪਤਾ RAMTEX ਮੇਰੀਆਂ ਭੈਣਾਂ ਬਾਈ ਕਰਦੀਆਂ ਹੋਣਗੀਆਂ, RAMTEX ਦੇ ਸੂਟ ਵੀ ਬਾਈ ਕਰਦੇ ਹੋ ਤੇ ਸਭ ਨੂੰ ਪਤਾ ਹੁੰਦਾ ਸਟੱਫ ਕਿੱਦਾਂ ਦਾ ਹੈਗਾ RAMTEX ਦਾ ਨਾ, ਜ਼ਿਆਦਾ ਕੋਈ ਦੱਸਣ ਦੀ ਲੋੜ ਨਹੀਂ ਹੈਗੀ RAMTEX ਦੇ ਪੀਸਾਂ ਬਾਰੇ ਸਾਨੂੰ। ਲਓ ਜੀ, ਪ੍ਰਿੰਟ ਦਿਖਾ ਦਿੰਦੀ ਤੁਹਾਨੂੰ, ਸਾਰੇ ਪ੍ਰਿੰਟ ਬਹੁਤ ਸੋਹਣੇ ਰਹਿਣ ਵਾਲੇ ਆ ਜੀ, ਚੈੱਕ ਕਰੋ ਜੀ। ਇਹ ਵਾਲੀ ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹੂਗੀ, ਠੀਕ ਹੈ। ਸਭ ਦੇ ਉੱਪਰ ਸਟੈਂਪ ਮਿਲਣ ਵਾਲੀ ਹੈ।
ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ, ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣੇ, ਸਰਦਾਰੀ ਕਲਰ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਕੋਈ ਜ਼ਿਆਦਾ ਭੜਕੀਲੇ ਕਲਰ ਵੀ ਨਹੀਂ ਹੈਗੇ, ਸਾਰੇ ਸਰਦਾਰੀ ਕਲਰ ਰਹਿਣ ਵਾਲੇ ਆ ਜੀ। ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤਾ ਜੀ, 170 ਰੁਪਏ ਪਰ ਮੀਟਰ ਰਹਿਣੀ ਆ ਜੀ ਇਹ ਵਾਲੇ ਪੀਸ। ਠੀਕ ਹੈ ਜੀ, 170 ਰੁਪਏ ਪਰ ਮੀਟਰ ਪੈਣੇ ਆ ਤੁਹਾਨੂੰ RAMTEX ਦੇ। ਇਹ ਵਾਲਾ ਆਉਣਾ ਜੀ ਛੋਟਾ ਪ੍ਰਿੰਟ, ਕਈ ਵਾਰੀ ਆਪਣੀਆਂ ਦਾਦੀਆਂ ਲਈ ਵੀ ਹਨਾ, ਦਾਦੀਆਂ ਵਾਲੇ ਸੂਟ ਹੈ, ਬਹੁਤ ਪਿਆਰੇ ਜੀ, ਛੋਟੇ ਛੋਟੇ ਪ੍ਰਿੰਟ ਦੇ ਵਿੱਚ RAMTEX ਦੇ ਰਹਿਣੇ ਆ ਜੀ ਇਹ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਚੈੱਕ ਕਰਵਾਉਣੇ ਆ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਬਾਏ ਕਰਨੀ ਆ, ਜਲਦੀ ਸੂਟ ਸਿਲਾਣੇ ਆ ਹਨਾ, ਕਿਉਂਕਿ ਜ਼ਿਆਦਾ ਟਾਈਮ ਲੱਗਦਾ ਸਟਿਚਿੰਗ ਵਿੱਚ ਵੀ, ਤੇ ਉਹ ਤੁਸੀਂ ਇਹ ਵਾਲੇ ਪੀਸ ਲੈ ਸਕਦੇ ਹੋ। ਲਓ ਜੀ, ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਨਾਂ ਦਾ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਸ਼ਾਰਟ ਪੀਸ ਰਹੂਗੀ ਜੀ। ਬਹੁਤ ਸੋਹਣੇ ਪ੍ਰਿੰਟਾਂ ਵਿੱਚ ਮਿਲਣੇ ਤੁਹਾਨੂੰ ਅੱਜ ਦੇ ਪੀਸ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਰਹਿਣੀ ਹੈ। ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ, ਚੈੱਕ ਕਰੋ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ RAMTEX ਦੇ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਮਹਿੰਦੀ ਦੇ ਵਿੱਚ ਆਉਣਾ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਮਹਿੰਦੀ ਸ਼ੇਡ ਦੇ ਵਿੱਚ। ਦੇਖੋ ਜੀ, ਲਓ ਜੀ, ਇਹ ਛੋਟਾ ਪ੍ਰਿੰਟ ਹੈ। ਠੀਕ ਹੈ, ਜ਼ਿਆਦਾ ਆਪਾਂ ਸਟੱਫ ਨਹੀਂ ਲੈਂਦੇ ਵੇਖੋ, ਠੀਕ ਹੈ ਜੀ, ਕਿਉਂਕਿ ਹੈਵੀ ਸਟੱਫ ਹੁੰਦਾ ਪਸ਼ਮੀਨਾ ਤੇ ਜ਼ਿਆਦਾ ਹੈਵੀ ਸੂਟ ਬਣਦਾ। ਆਪਾਂ ਸਿਰਫ ਬਾਟਮ ਵੀ ਜ਼ਿਆਦਾ ਹੈਵੀ ਨਹੀਂ ਪਾਉਂਦੇ ਹੈਗੇ, ਨਾਰਮਲ ਬਾਟਮ ਪਾਉਣੀ ਆ ਜੀ ਗਰਮ ਪਸ਼ਮੀਨੇ ਦੀ। ਇਹ ਵਾਲਾ ਦੇਖੋ ਜੀ, ਛੋਟਾ ਛੋਟਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਛੋਟਾ ਛੋਟਾ ਪ੍ਰਿੰਟ ਰਹੂਗਾ ਜੀ। ਇਹ ਜੀ ਕਲਰ ਚੈੱਕ ਕਰੋ, ਥੋੜਾ ਜਿਹਾ ਕਲਰ ਆ ਰਿਹਾ ਡਾਰਕ ਨਾ, ਡਾਰਕਨੈਸ ਜਿਹਾ ਆ ਰਿਹਾ ਕਲਰ, ਪਰ ਥੋੜਾ ਜਿਹਾ ਇਦੋਂ ਸੋਹਣਾ ਕਲਰ ਹੈ ਇਹ। ਦੋ ਪੀਸ ਮਿਲ ਜਾਣੇ ਤੁਹਾਨੂੰ ਇਹਦੇ। ਇਹ ਵਾਲਾ ਦੇਖੋ ਜੀ ਪ੍ਰਿੰਟ, ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਚੈੱਕ ਕਰੋ ਇਹਦੀ ਪ੍ਰਿੰਟਿੰਗ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣੀ ਹੈ। ਇਸ ਤੋਂ ਅੱਗੇ ਆਊਗਾ ਲਓ ਜੀ, ਬਲੈਕ ਦੇ ਵਿੱਚ ਆਊਗਾ ਜੀ। ਬਲੈਕ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਾ। ਇਹ ਛੋਟਾ ਪ੍ਰਿੰਟ ਮਿਲੂਗਾ। ਲਓ ਜੀ, ਛੋਟੇ ਛੋਟੇ ਪ੍ਰਿੰਟ 'ਚ ਮਿਲਣਾ ਜੀ। ਠੀਕ ਹੈ ਜੀ, ਬਿਲਕੁਲ ਬਰੀਕ ਪ੍ਰਿੰਟ, ਤੇ ਇਹ ਸੋਹਣੇ ਵੀ ਬਹੁਤ ਬਣਦੇ ਆ ਸੂਟ ਜੇ ਆਪਾਂ ਆਪਦੇ ਵਾਸਤੇ ਬਣਾਉਣੇ ਹੋਣ ਨਾ ਲੈਸਾਂ ਲਗਾ ਕੇ, ਤੇ ਬਹੁਤ ਸੋਹਣੇ ਬਣਦੇ ਛੋਟੇ ਪ੍ਰਿੰਟ ਦੇ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਪ੍ਰਿੰਟਿੰਗ ਬਹੁਤ ਪਿਆਰੀ ਸਾਰੇ ਪੀਸਾਂ ਦੀ। ਇਹ ਦੇਖੋ ਜੀ, ਪਰਪਲ ਦੇ ਵਿੱਚ।
ਲਓ ਜੀ, ਪਰਪਲ ਦਾ ਵੀ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ ਜੀ। ਚੈੱਕ ਕਰੋ ਜੀ, ਪਰਪਲ ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬਹੁਤ ਸੋਹਣਾ ਇਹਦਾ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਛੋਟੇ ਪ੍ਰਿੰਟ ਦੇ। ਲਓ, ਜੇ ਕਿਸੇ ਨੇ ਆਪਣੀਆਂ ਦਾਦੀਆਂ ਲਈ ਲੈਣਾ ਹਨਾ, ਜਾਂ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਰਹਿਣੇ, ਛੋਟੇ ਛੋਟੇ ਪ੍ਰਿੰਟ ਦੀ ਗਰਮ ਸੂਟ ਰਹਿੰਦੇ ਆ ਜੀ, ਬੁਰ ਨਹੀਂ ਆਉਂਦੀ ਬਿਲਕੁਲ ਇਹਨਾਂ ਉੱਪਰ, ਕਿਉਂਕਿ ਸਾਰੇ ਪੀਸ RAMTEX ਦੇ ਰਹਿਣ ਵਾਲੇ ਆ। ਲਓ ਜੀ, ਚੈੱਕ ਕਰੋ, ਇਹ ਥੋੜੇ ਲਾਈਟ ਪ੍ਰਿੰਟ ਵਿੱਚ ਆਣਗੇ। ਲਾਈਟ ਪ੍ਰਿੰਟ ਵਾਲੇ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਛੋਟੇ ਛੋਟੇ ਪ੍ਰਿੰਟਾਂ ਦੇ ਵਿੱਚ ਰਹਿਣ ਵਾਲੇ ਆ। ਲਓ ਜੀ, ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ, ਠੀਕ ਹੈ ਜੀ। ਅਗਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।